ਸਤਿ ਸ੍ਰੀ ਅਕਾਲ ਜੀ, ਆਪਾਂ ਖੜੇ ਹਾਂ ਅੱਜ ਮੁੱਲਾਪੁਰ ਮੰਡੀ ਦੇ ਵਿੱਚ, ਜ਼ਿਲ੍ਹਾ ਲੁਧਿਆਣਾ, ਤੇ ਬਾਬਾ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਆਈਆਂ ਨੇ ਰੋਮੀ ਪਿੰਡ ਤੋਂ। ਰੋਮੀ ਪਿੰਡ ਹੈ ਬਾਬਾ ਜੀ?
ਰੁੰਮੀ ਬਣ ਜੀ, ਰੁੰਮੀ ਬਣ।
ਕੀ ਨਾਮ ਹੈ ਬਾਬਾ ਜੀ?
ਦਲਜੀਤ ਸਿੰਘ।
ਦਲਜੀਤ ਸਿੰਘ ਬਾਬਾ ਨਿਹੰਗ ਸਿੰਘ, ਜਿਨ੍ਹਾਂ ਦੀ ਕਿ ਬਹੁਤ ਸ਼ੌਂਕ ਦੇ ਨਾਲ, ਪਿਆਰ ਦੇ ਨਾਲ ਪਾਲੀ ਹੋਈ ਪਿਓਰ ਬੀਟਲ ਬੱਕਰੀ ਰੱਖੀ ਹੋਈ ਹੈ। ਤੇ ਬਾਬਾ ਜੀ ਅੱਜ ਮੁੱਲਾਪੁਰ ਦੀ ਮੰਡੀ ਦੇ ਵਿੱਚ, ਬਾਬੇ ਮਿੱਠੂ ਦੀ ਮੰਡੀ ਦੇ ਵਿੱਚ ਬੱਕਰੀ ਦਿਖਾਉਣ ਆਏ ਆ। ਇਹ ਨਹੀਂ ਪਤਾ ਮੈਨੂੰ ਵੇਚਣ ਆਏ ਆ, ਉਹ ਇਹਨਾਂ ਨੂੰ ਬਾਬਾ ਜੀ ਨੂੰ ਪਤਾ ਹੈ। ਬਾਬਾ ਜੀ ਵੇਚਣ ਆਏ ਹੋ ਕਿ ਦਿਖਾਉਣ?
ਵੇਚਣਾ, ਵੇਚਣਾ ਹੈ।
ਅੱਛਾ, ਵੇਚਣ ਆਏ ਹੋ ਬਾਬਾ ਜੀ। ਕੈ ਦੰਦ ਹੋ ਗਈ ਬਾਬਾ ਜੀ ਇਹ?
ਇਹ ਦੰਦ ਪੂਰੇ ਹੋ ਗਏ।
ਅੱਛਾ ਜੀ, ਪੂਰੇ ਅੱਠ ਦੰਦ ਪ੍ਰੈਸ ਹੋ ਗਈ।
ਹਾਂ ਜੀ, ਹਾਂ।
ਠੀਕ ਹੈ ਜੀ। ਹਾਂ ਜੀ, ਅੱਠ ਦੰਦ ਪ੍ਰੈਸ ਹੈ, ਪੂਰੀ ਜਵਾਨ ਬੱਕਰੀ ਹੈ। ਤੇ ਕੈ ਸੂਏ ਦਿੱਤੇ ਬਾਬਾ ਜੀ ਨੇ?
ਇਹਨੇ ਇੱਕ ਦਿੱਤਾ, ਦੂਜੇ ਸੂਣਾ ਹੁਣ।
ਅੱਛਾ, ਦੂਜੇ ਸੂਣਾ ਇਹਨੇ। ਤੇ ਬਾਬਾ ਜੀ ਨੂੰ ਮੁੱਲ ਕੋਈ ਨਹੀਂ ਮੈਨੇ ਪੁੱਛਿਆ, ਇਹ ਨਹੀਂ ਪਤਾ ਵੀ ਕੀ ਮੰਗਦਾ ਕੀ ਨਾ। ਅਸਲ ਵਿੱਚ ਤਾਂ ਆਪਾਂ ਵੀਡੀਓ ਦੇ ਵਿੱਚ ਮੁੱਲ ਚੈਲੰਜ ਕਰਦੇ ਹੀ ਨਹੀਂ ਹੈਗੇ। ਅਸੀਂ ਬਾਬਾ ਜੀ ਦਾ ਨੰਬਰ ਪਾਵਾਂਗੇ, ਅਗਲਾ ਮੁੱਲ ਪੜਦੇ ਨਾਲ ਆਪ ਹੀ ਪੁੱਛ ਲੂ। ਸਾਨੂੰ ਕੀ ਲੋੜ ਹੈ ਜੀ ਪੜਦਾ ਪਲਮਾ ਚੱਕੇ ਤੋਂ, ਘੜੇ ਤੋਂ ਕੌਲਾ ਲਾਹਾਂਗੇ ਤਾਂ ਕੁੱਤਾ ਮੂੰਹ ਲਾ ਕੇ ਜਾਊਗਾ। ਕੀ ਲੋੜ ਹੈ ਨਾ ਲੱਸੀ ਕਹਿੰਦਾ ਪੀਤੀ ਨਾ ਛੱਡੀ, ਉਹ ਕੰਮ ਆਪਾਂ ਕਰਨਾ ਨਹੀਂ।
ਹਾਂ ਜੀ।
ਬਾਬਾ ਜੀ ਦੀ ਬੱਕਰੀ ਦਾ ਮੁੱਲ ਖਰਾਬ ਨਹੀਂ ਕਰਨਾ। ਬਾਬਾ ਜੀ ਵੇਚੇ ਆਪਦੀ ਮਰਜ਼ੀ ਤੋਂ ਨਾ ਵੇਚੇ। ਤੇ ਬਾਬਾ ਜੀ ਅੱਜ ਆਏ ਨੇ ਬੱਕਰੀ ਵੇਚਣ, ਬਾਬਾ ਜੀ ਪੁੱਛ ਲਏ। ਤੇ ਬੱਕਰੀ ਤੁਹਾਨੂੰ ਮੈਂ ਤੋਰ ਫੇਰ ਕੇ ਦਿਖਾਉਣਾ, ਜਿਹੜੀ ਨੂੰ ਕਿ ਕਹਿੰਦਾ ਅਗਲਾ ਪਿਓਰ ਕੁਆਲਿਟੀ ਬੀਟਲ ਬੱਕਰੀ, ਚਮਕਦਾਰ ਬੱਕਰੀ, ਜਿਹੜੀ ਨੇ ਕਿ ਵੀਹ ਪੱਚੀ ਦਿਨਾਂ ਦਾ ਸਮਾਂ ਕੱਢਣਾ ਹੈ। ਪੂਰੀ ਤਿਆਰ ਬੱਕਰੀ ਐ ਇਸ ਟਾਈਮ ਸਮੇਂ 'ਚ ਆਈ ਹੋਈ। ਆਹ ਦੇਖ ਸਕਦੇ ਹੋ ਵੀਡੀਓ ਰਾਹੀਂ, ਚਾਰੇ ਚੂਲੇ ਬੱਕਰੀ ਦੇ ਅਕਸਿਆਰ ਨੇ ਤੇ ਪਿੱਠ ਪੁੱਠ ਬਹੁਤ ਭਾਰੀ ਹੈ, ਪੁੜਾ ਗੈਲ ਬੱਕਰੀ ਦੇ ਬਹੁਤ। ਪਿਸ਼ਾਬ ਕਰ ਲੈਂਦੇ ਜੀ ਮਾੜਾ ਜਿਹਾ, ਰੋਕ ਦੋ। ਆਹ ਦੇਖ ਸਕਦੇ ਹੋ ਛਾਤੀ ਸੀਨਾ ਪੂਰਾ ਖੁੱਲਾ ਤੇ ਪੁੜਾ ਬਹੁਤ ਚੌੜਾ ਬੱਕਰੀ ਦਾ, ਤੇ ਕੰਨ ਵੀ ਪੂਰਾ ਵਧੀਆ ਹੀ ਹੈ, ਜਿਹੋ ਜਿਹਾ ਕੰਨ ਆਮ ਖਾਸ ਹੁੰਦਾ ਹੈ, ਨਾ ਬੜਾ ਨਾ ਛੋਟਾ। ਤੇ ਸਿੰਗੀ ਸੁੰਗੀ ਵੀ ਖੁੱਲੀ ਹੈ, ਜਿਹਦੇ ਥੱਲੇ ਦੀ ਉਂਗਲਾਂ ਪੈਂਦੀਆਂ ਨੇ। ਜਿਆਦੇ ਦਬੀ ਹੋਈ ਸਿੰਗੀ ਵੀ ਕਿਸੇ ਕੰਮ ਨਹੀਂ ਹੁੰਦੀ, ਚਿਚੜੀਆਂ ਲੱਗ ਜਾਂਦੀਆਂ ਨੇ, ਹੱਥ ਪੈਂਦਾ ਨਹੀਂ। ਜਿਆਦੇ ਦਬੀ ਹੋਈ ਬੋਕ ਦੀ ਸਿੰਗੀ ਤੇ ਬੱਕਰੀ ਦੀ, ਕਿਉਂ ਗਿੱਚੀ ਦਬੀ ਰਹਿੰਦੀ ਹੈ, ਐਰ ਮੰਨਣ ਲੱਗ ਜਾਂਦੀ ਹੈ। ਜਿਹੜਾ ਅਸਲੀ ਸਟਾਰ ਪਾਲੀ ਉਹਨੂੰ ਤਾਂ ਪਤਾ ਹੈ, ਜਿਹੜਾ ਮੇਰੇ ਵਰਗਾ ਉੱਲੂ ਪਾਲੀ ਹੈ ਉਹ ਕਹਿੰਦਾ ਹਾਂ ਹਾਂ ਬੜੀ ਚੱਪੀ ਬੱਕਰੀ ਹੈ, ਉਹ ਲਿੱਸਾ ਹੋ ਜਾਂਦਾ।
ਲਿੱਸਾ ਹੁੰਦਾ ਪਸ਼ੂ, ਲਿੱਸਾ ਵੀ ਹੋਇਆ।
ਆ ਲੱਖੇ ਨੇ ਦਿੱਤਾ ਜਵਾਬ ਮੇਰੀ ਗੱਲ ਦਾ। ਤੇ ਬਾਈ ਇਹਦੀਆਂ ਤਾਰੀਫਾਂ ਕਰੋ ਵੀਡੀਓ ਦੇਖਣ ਵਾਲਿਓ। ਤੇ ਜੋ ਸਾਡੇ ਭਾਈ ਬੰਦ ਪੰਚਾਇਤ, ਕੋਈ ਛੋਟਾ ਬੜਾ, ਕੋਈ ਤਾਇਆ ਚਾਚਾ, ਕੋਈ ਭਾਈ ਖੜੇ, ਇੱਕ ਸਿਫਤ ਦੇਖੋ ਵੀ ਇਹਦੀ ਗਿੱਚੀ ਕਿੰਨੀ ਲੰਬੀ ਆ ਬੱਕਰੀ ਦੀ ਧੌਣ। ਇਹ ਚੀਜ਼ਾਂ ਦੇਖ ਕੇ ਬੱਕਰੀਆਂ ਲਿਆ ਕਰੋ। ਮੈਂ ਤਾਂ ਇੱਕ ਬੱਕਰੀ ਦੀ ਕੁਆਲਿਟੀ ਦੀ ਵੀਡੀਓ ਬਣਾ ਰਿਹਾ, ਨਾ ਮੈਂ ਬੱਕਰੀ ਲੈਣੀ ਨਾ ਮੈਂ ਲਵਾਂ। ਮੈਂ ਤਾਂ ਇੱਕ ਆਪਦੀ ਮਸ਼ਹੂਰੀ ਕਰਦਾ ਮੰਡੀਆਂ ਦੀ। ਜੇ ਮੰਡੀ ਜਾਊਂਗਾ ਤਾਂ ਆਟਾ ਲਿਆਉਂਗਾ।
ਗਰੀਬ ਆਦਮੀ ਮੈਂ ਵਿਹਲਾ ਘਰੇ ਕੀ ਖਾਊਂਗਾ?
ਹਾਂ ਜੀ ਹਾਂ।
ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਪਰ ਮੈਂ ਨੀਵਾਂ ਹੋ ਕੇ ਆਪਦਾ ਕੰਮ ਕਰੀ ਜਾਂਦਾ ਮੰਡੀਆਂ ਦਾ। ਕੋਈ ਕਹਿੰਦਾ ਤੁਸੀਂ ਬੰਡਾ ਮੰਡੀਆਂ ਦਾ ਰਾਜੂ ਭੱਠਾ ਬਿਠਾਤਾ, ਸਾਨੂੰ ਕੀ ਲੋੜ ਹੈ ਭੱਠਾ ਬਿਠਾ ਕੇ? ਅਤਾ ਜੇ ਭੇਲੀ ਫੁੱਟੂ ਪੂਰਾ ਹੋਊ। ਜੇ ਕਿਸੇ ਦੇ ਮੁੰਡਾ ਹੋਊ ਤਾਂ ਵਧਾਈ ਲਵਾਂਗੇ, ਨਹੀਂ ਕੌਣ ਦੇਊ ਜੀ ਸਾਨੂੰ? ਜਿਹਦੀ ਬੱਕਰੀ ਵਿਕੂ ਤਾਂ ਸਾਨੂੰ ਕੁਝ ਮਿਲੂ। ਤਾਂ ਇਹ ਚੀਜ਼ਾਂ ਨੋਟ ਕਰ ਲਓ ਜੀ, ਅਸੀਂ ਦੂਰ ਨਾ ਜਾਈਏ। ਬੱਕਰੀ ਦੀਆਂ ਸਿਫਤਾਂ ਦੇਖ ਲਓ ਵੀ ਕਹੀ ਜੀ ਕੁਆਲਿਟੀ ਦੀ ਬੱਕਰੀ ਹੈ ਤੇ ਬਹੁਤ ਵਧੀਆ। ਥੱਲੇ ਬੈਠ ਕੇ ਕੈਮਰਾ ਮਾਰੋ ਜੀ ਇਹਦੇ ਆਲੇ ਦੁਆਲੇ, ਪਿੱਛੋਂ ਦੀ ਆ ਜਾਓ ਜੀ। ਸਾਨੂੰ ਕਈ ਵਾਰ ਉਲਾਂਭੇ ਆਉਂਦੇ ਨੇ ਬਾਹਰਲੇ ਮੁਲਕਾਂ ਚੋਂ ਵੀ, ਪਾਕਿਸਤਾਨ ਚੋਂ ਵੀ, ਜਿਹੜੇ ਸਟਾਰ ਬੱਕਰੀਆਂ ਵਾਲੇ ਨੇ, ਉਹ ਕਹਿੰਦੇ ਵੀ ਰਾਜੂ ਜੀ ਸਾਰਾ ਕੁਝ ਦਿਖਾਇਆ ਕਰੋ। ਉਹਨਾਂ ਬੰਦਿਆਂ ਨੂੰ ਅਸੀਂ ਗੁਰੂਆਂ ਪੀਰਾਂ ਚੋਂ ਮੰਨਦੇ ਆ, ਕੋਈ ਅਸੀਂ ਢਿੱਡ 'ਚ ਸਿੱਖ ਕੇ ਨਹੀਂ ਆਏ।
ਹਾਂ ਜੀ।
ਜੋ ਪਾਲੀ ਨੇ ਉਹ ਵੱਡੇ ਸਾਡੇ ਗੁਰੂਆਂ ਵਰਗੀ ਹੁੰਦੀ। ਠੀਕ ਹੈ ਜੀ। ਤਾਂ ਬਾਬਾ ਜੀ ਆਪਣਾ ਨੰਬਰ ਦੱਸੋ ਜੀ।
ਬਾਹਠ ਤਿੰਨ ਸੌ ਅਠਾਨਵੇਂ ਬੱਤੀ ਇੱਕ ਸੌ ਇਕਿਆਸੀ। ਬਾਹਠ ਤਿੰਨ ਸੌ ਅਠਾਨਵੇਂ ਬੱਤੀ ਇੱਕ ਸੌ ਇਕਿਆਸੀ।
ਪਿੰਡ ਕਿਹੜਾ ਬਾਬਾ ਜੀ?
ਪਿੰਡ ਰੁੰਮੀ, ਨਾਮ ਦਲਜੀਤ ਸਿੰਘ ਆ, ਨਾਇਕ ਸਿੰਘ।
ਪਿੰਡ ਰੂਮੀ, ਨਾਂ ਦਲਜੀਤ ਸਿੰਘ, ਬਾਬਾ ਨਿਹੰਗ ਸਿੰਘ, ਬੁੱਢੇ ਦਲ ਦਾ ਜਥੇਦਾਰ ਸਾਹਿਬ ਹੈ ਜੀ। ਬਹੁਤ ਲਾਡਲੀਆਂ ਫੌਜਾਂ ਤਾਕੜੀ ਸਾਮੀ ਦੇ ਉਹ ਨੇ। ਮਹਾਰਾਜ ਇਹਨਾਂ ਦੀ ਫੌਜ ਨੂੰ ਬਣਾਈ ਰੱਖੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਐਂ ਸਜਾਈ ਰੱਖੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਬੱਕਰੀ ਨੂੰ ਧੰਨਵਾਦ, ਬਹੁਤ ਵਧੀਆ ਸੋਹਣੀ ਹੈ, ਰੱਬ ਇਹਨੂੰ ਉਮਰ ਲਾਈ ਰੱਖੇ। ਮਹਾਰਾਜ ਰਾਜੀ ਖੁਸ਼ੀ ਸਵਾ ਦੇ ਬਾਬੇ ਦੀ ਬੱਕਰੀ। ਲਓ ਬਾਬਾ ਜੀ ਰੱਸਾ ਫੜੋ।